ਤੇ ਗਰੀਬ ਪਰਿਵਾਰ ਤੇ ਕਹਿਰ ਬਣ ਕੇ ਆਇਆ ਸ਼ਾਮ ਦਾ ਪੈਂਦਾ ਹੋਇਆ ਮੀਂਹ। ਦਰਅਸਲ ਬੀਤੀ ਦਿਨ ਤੋਂ ਕਿਸ ਤਰੀਕੇ ਦੇ ਨਾਲ ਬਾਰਿਸ਼ ਹੋ ਰਹੀ ਸੀ ਤੇ ਜਿਸ ਦੇ ਦਰਮਿਆਨ ਇੱਕ ਗਰੀਬ ਪਰਿਵਾਰ ਦੀ ਛੱਤ ਡਿੱਗ ਜਾਂਦੀ ਹੈ ਤੇ ਛੱਤ ਡਿੱਗਣ ਦੇ ਕਾਰਨ ਇੱਕੋ ਪਰਿਵਾਰ ਦੇ ਛੇ ਮੈਂਬਰ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਜਾਂਦੇ ਨੇ। ਹਾਲਾਂਕਿ ਆਸ-ਪਾਸ ਦੇ ਲੋਕਾਂ ਦੇ ਵੱਲੋਂ ਮਦਦ ਵੀ ਕੀਤੀ ਗਈ ਹੈ, ਹਸਪਤਾਲ ਦੇ ਵਿੱਚ ਉਹਨਾਂ ਨੂੰ ਰੈਫਰ ਕਰਵਾਇਆ ਗਿਆ, ਪਰ ਛੇਆਂ ਦੀ ਹਾਲਤ ਗੰਭੀਰ ਰੂਪ ਦੇ ਵਿੱਚ ਜ਼ਖਮੀ ਦੱਸੀ ਜਾ ਰਹੀ ਹੈ। ਤਾਂ ਬਿਲਕੁਲ ਗਰੀਬ ਪਰਿਵਾਰ ਦੇ ਨਾਲ ਸੰਬੰਧ ਰੱਖਦਾ ਸੀਗਾ ਇਹ ਪਰਿਵਾਰ ਤੇ ਅਚਾਨਕ ਮੀਂਹ ਪੈਣ ਦੇ ਕਾਰਨ ਛੱਤ ਡਿੱਗ ਜਾਂਦੀ। ਤਾਂ ਬਿਲਕੁਲ ਹਾਲਤ ਨੇ ਜਿਹੜੇ ਬਦ ਤੋਂ ਬਦਤਰ ਹੋਏ ਨੇ। ਇੱਕ ਵਾਰ ਉਹਨਾਂ ਦੀ ਜ਼ੁਬਾਨੀ ਤੁਸੀਂ ਆਪ ਹੀ ਸੁਣ ਲਵੋ।
ਲੈਂਟਰ ਡਿੱਗਾ ਆ, ਚਾਰ ਕੁ ਵਜੇ ਦੀ ਗੱਲ ਹੈ ਤੇ ਉਦੋਂ ਡਿੱਗਾ ਆ ਤੇ ਲੋਕਾਂ ਨੇ ਭੱਜ ਨੱਠ ਕੇ ਆ ਕੇ ਤੇ ਇਹੋ ਹੀ ਸਿਰਫ ਬਚੀ ਆ ਤੇ ਭੈਣ ਸਾਡੀ ਤੇ ਮੁੜ ਕੇ ਕੱਢਿਆ ਸਾਰਿਆਂ ਨੇ, ਭੱਜ ਨੱਠ ਕੇ ਸਾਰਿਆਂ ਨੇ
ਇਹਨਾਂ ਵਿਚਾਰਿਆਂ ਨੇ ਹਸਪੀਟਲ ਸੁੱਟਿਆ ਇਹਨਾਂ ਨੇ।
ਤੇ ਅੰਮ੍ਰਿਤਸਰ ਇੱਥੇ ਲੈ ਗਏ, ਹਸਪਤਾਲ ਖੜੇ ਆ, ਹਸਪਤਾਲ ਵਾਲਿਆਂ ਜਵਾਬ ਦੇ ਦਿੱਤਾ ਤੇ ਅੰਮ੍ਰਿਤਸਰ ਲੈ ਗਏ ਆ।
ਉਹਨਾਂ ਨੇ ਪਵਾਇਆ।
ਕਿੰਨੇ ਜਣੇ ਆ?
ਇਹ ਹੈਗੇ ਸੱਤ ਅੱਠ ਅੱਠ ਕੁ ਜਣੇ ਹੈਗੇ ਆ।
ਇਹਨਾਂ ਵਿਚਾਰਿਆਂ ਨੇ ਸੁੱਟਿਆ ਗਈ ਆਇਆ ਨੇ ਵਿਚਾਰਿਆਂ ਨੇ ਸਾਰੇ ਭੈਣ ਭਰਾਵਾਂ
ਇਹ ਕਾਰਨ ਕੀ ਆ ਵੀ ਕਿ ਛੱਤ ਗਲੀ ਪਹਿਲਾਂ ਕਿ ਵਾ?
ਛੱਤ ਇਸ ਤਰ੍ਹਾਂ ਹੀ, ਇਹ ਡਾਟ ਹੀ,
ਨੇ ਇੱਕ ਧਿਆਨ ਸਾਡੇ ਨੇ ਤੇ ਜਾਣਾ ਹੀ।
ਅੱਛਾ ਜੀ।
ਉਹ ਡਾਟ ਕਿਹੜੀ ਆ, ਉਹ ਗਾਡਰ ਗਿਆ ਗਲ ਤੇ ਉਹ ਡਿੱਗ ਪਈ।
ਇਹ ਮੀਂਹ ਮੂੰਹ ਦੇ ਕਾਰਨ ਕਿ ਵੈਸੇ?
ਮੀਂਹ ਕਰਕੇ।
ਕੀ ਮੰਗ ਕਰਦੇ ਹੋਣਾ ਮਹੱਲੇ ਦੀ?
ਮਹੱਲੇ ਦੇ ਇਹ ਕਰਦੇ ਆ ਵੀ ਇਹਨਾਂ ਦੀ ਮਦਦ ਕੀਤੀ ਜਾਵੇ ਤੇ ਇਹਨਾਂ ਦਾ ਕੋਠਾ ਪਾਇਆ ਜਾਵੇ।
ਵੇ ਚਾਰ ਉਹ ਤੇ ਚਾਰ ਬੱਚੇ ਅੱਠ ਮੈਂ ਲਾਣੀ ਆ, ਮੈਂ ਲਾਣੀ
ਤੇ ਕਿਤੇ ਤਗੜੇ ਤਗੜਿਆਂ ਦੇ ਜੇ ਇਹ ਪੈਸੇ ਪਾਈ ਜਾਂਦੇ ਆ, ਉਹਨਾਂ ਦੇ ਪੈਸੇ ਪਾਈ ਜਾਂਦੇ, ਕਿਤੇ ਮਾੜੇ ਆ ਉਹਨਾਂ ਦੇ ਪੈਸੇ ਕੋਈ ਨਹੀਂ ਪਾਉਣ ਦੇ।
ਚਾਰ ਤੇ
ਇਹ ਕਿੰਨੇ ਜਣੇ ਟੋਟਲ ਜਿਹੜੇ ਫਟ ਰਹੇ, ਕੌਣ ਕੌਣ ਸੀ ਇੱਥੇ ਘਰ 'ਚ?
ਛੇ।
ਛੇ ਜਾਣੇ ਆ, ਛੇ ਜਾਣੇ ਆ
ਚਾਰ ਬੱਚੇ ਤੇ ਦੋ ਜੀ ਆ।
ਤੇ ਦੋ ਦੇ ਉਹ ਉਹਦਾ ਸਾਲਾ ਨਹੀਂ।
ਆਹੋ, ਛੇ ਹੋ ਗਏ ਨਾ ਟੋਟਲ।
ਆਹ ਅੱਠ ਜਾਣੇ ਹੋ ਗਏ।
ਇਹ ਗੱਲਬਾਤ ਜੀ, ਇਹ ਚਾਰ ਕੁ ਵਜੇ ਦੀ ਗੱਲ ਆ ਤੇ ਮਾਤਾ ਉੱਚੀ ਉੱਚੀ ਰੋਂਦੇ ਪਏ ਸੀ ਤੇ ਮੈਂ ਅਚਾਨਕ ਆਣ ਕੇ ਵੇਖਿਆ ਕਿ ਇਹਨਾਂ ਦੀ ਛੱਤ ਡਿੱਗੀ ਪਈ ਸੀ ਤੇ ਉਹ ਸਾਰੇ ਜੀ ਇਹ ਸੱਤ ਅੱਠ ਜਣੇ ਹੈਗੇ ਸੀ ਜਿਹੜੇ ਕਿ ਥੱਲੇ ਆਏ ਪਏ ਸੀ ਤੇ ਆਣ ਕੇ ਇਹਨਾਂ ਨੂੰ ਕੱਢਿਆ। ਫਿਰ ਮਹੱਲੇ ਵਾਲੇ ਆਏ, ਸਾਰਿਆਂ ਨੇ ਰਲ ਮਿਲ ਕੇ ਇਹਨਾਂ ਨੂੰ ਬਾਹਰ ਕੱਢਿਆ। ਬਾਅਦ ਵਿੱਚ ਸਿਵਲ ਹਸਪਤਾਲ ਤਰਨ ਤਾਰਨ ਖੜਿਆ ਗਿਆ ਆ ਤੇ ਉਹਨਾਂ ਨੇ ਜਵਾਬ ਦਿੱਤਾ, ਫਿਰ ਅੰਮ੍ਰਿਤਸਰ ਇਹਨਾਂ ਨੂੰ ਰੈਫਰ ਕਰਾਇਆ ਗਿਆ ਗੁਰੂ ਨਾਨਕ ਹਸਪੀਟਲ।
ਕਿੰਨੇ ਜਣੇ ਟੋਟਲ ਹੈ?
ਇਹ ਟੋਟਲ ਹੈਗੇ ਜੀ ਸੱਤ ਜਣੇ।
ਕੌਣ ਕੌਣ ਸੀ ਇਹ 'ਚ?
ਇਹਨਾਂ 'ਚ ਤਿੰਨ ਇਹਨਾਂ ਦੇ ਬੱਚੇ ਸੀ, ਦੋ ਜੀ ਆਪ ਸੀ ਤੇ ਇੱਕ ਇਹਨਾਂ ਦਾ ਮਾਮਾ ਜੀ ਸੀ ਤੇ ਕਾਫੀ ਸੱਟਾਂ ਲੱਗੀਆਂ ਇਹਨਾਂ ਦੇ, ਬਹੁਤ ਜ਼ਿਆਦਾ ਸੀਰੀਅਸ ਸੀ।
ਤੇ ਕਿੰਨੇ ਵਜੇ ਘਟਨਾ ਤੱਕੇ?
ਇਹ ਤੜਕੇ ਚਾਰ ਕੁ ਵਜੇ ਦੀ ਗੱਲ ਹੈ ਜੀ।
ਕੀ ਮੰਗ ਕਰਦੇ ਹੋ?
ਮੰਗ ਇਹੋ ਕਰਦੇ ਆ ਜੀ, ਗਰੀਬ ਪਰਿਵਾਰ ਹੈ, ਇਹਨਾਂ ਦੀ ਮਦਦ ਕੀਤੀ ਜਾਵੇ।
ਇਹ ਜਿਹੜੀ ਛੱਤ ਆ ਮੀਂਹ ਦੇ ਕਾਰਨ ਡਿੱਗੀ ਕਿ ਵੈਸੇ ਡਿੱਗ ਪਈ ਆ?
ਹਾਂਜੀ, ਮੀਂਹ ਮੂੰਹ ਕਾਫੀ ਪੈ ਰਿਹਾ, ਇਸ ਕਰਕੇ ਡਿੱਗੀ ਹੈ, ਛੱਤ ਮਾੜੀ।
ਆਹ,
ਰਾਤ ਲੱਗਾ ਤੇ ਆਣ ਕੇ ਮੈਂ ਰੌਲਾ ਰੌਲਾ ਪਾਇਆ ਤੇ ਫੇਰ ਇਹਨਾਂ ਨੇ ਆਣ ਕੇ ਕੱਢਿਆ। ਇਹਨਾਂ ਸਾਰੀ ਦੁਨੀਆ ਸਾਰੇ ਆ ਗਏ ਸੀ ਤੇ ਉੱਚੀ ਉੱਚੀ ਮੈਂ ਮੈਂ ਭੱਜੀ ਫਿਰਦੀ ਹਾਂ ਤੇ ਨਿਆਣੇ ਥੱਲੇ ਆਏ।
ਅੱਛਾ।
ਆਹ।
ਇਹ ਕੌਣ ਕੌਣ ਫੱਟ ਰਿਹਾ ਇੱਥੇ?
ਇੱਕ ਮੈਂ ਬਚੀ ਹਾਂ, ਬਾਕੀਆਂ ਨੂੰ ਸੱਟਾਂ ਸੁੱਟਾਂ ਲੱਗ ਗਈਆਂ।
ਕਿੱਥੇ ਕੜੇ ਬਾਕੀ?
ਅਗਲੇ ਬੱਚੇ ਨਿੱਕੇ ਨਿੱਕੇ ਨਿੱਕੇ।
ਕਿੰਨੇ ਹੀ?
ਹਾਂ, ਮੈਂ ਚਾ- ਚਾਰ ਬੱਚੇ ਆ
ਕਿੰਨੇ ਬੱਚੇ ਆ?
ਹਾਂ।
ਤੇ ਚਾਰ ਜਣੇ ਉਹ ਆਪ ਆ।
ਅੱਠ ਜਣੇ ਆ?
ਬਟ ਆਹ ਅੱਠ ਜਣੇ।
ਅੱਠੇ ਫੱਟ ਰਹੇ ਕੋਈ ਆ?
ਆਹ।